ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Nehal family blog ਉੱਪਰ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅਸੀਂ ਵੀ ਸਾਰੇ ਚੜ੍ਹਦੀ ਕਲਾ 'ਚ ਹਾਂ। ਤੇ ਆਪਾਂ ਅੱਧਾ ਬਲੌਗ ਸ਼ੂਟ ਕਰਨਾ ਭੁੱਲ ਗਏ। ਹੁਣ ਆਪਾਂ ਰੈਡੀ ਸੈਡੀ ਹੋ ਕੇ ਗੱਡੀ 'ਚ ਬੈਠ ਗਏ, ਹੁਣ ਆਪਾਂ ਚੱਲ ਗਏ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਵੀ ਆਪਾਂ ਜਾ ਕਿੱਥੇ ਰਹੇ ਹਾਂ। ਵੀਡੀਓ ਨਾਲ ਬਣੇ ਰਹੋ, ਐਂਡ ਤੱਕ ਜ਼ਰੂਰ ਦੇਖਿਓ। ਲਓ ਜੀ, ਆਪਾਂ ਜਾ ਰਹੇ ਹਾਂ। ਆਹ ਦੇਖੋ, ਹੁਣ ਆਪਾਂ ਸ਼ਹਿਰ 'ਚ ਪਹੁੰਚ ਗਏ। ਤੁਸੀਂ ਦੱਸਣਾ ਹੈ ਵੀ ਇਹ ਕਿਹੜਾ ਸ਼ਹਿਰ ਆ, ਆਪਾਂ ਕਿੱਥੇ ਪਹੁੰਚੇ ਆ। ਆਹ ਦੇਖੋ।
ਉਹ ਬੰਦੇ ਆਏ ਖੜੇ।
ਮੈਂ ਚਲਾਉਂ ਯਾਰ।
ਨਾ, ਇੱਕ ਗਾਣਾ ਮੈਂ ਚਲਾਉਂ, ਗਾਣਾ
ਇੱਕ ਬਈ ਮੈਂ ਵੀ ਲਾਉਂ। ਅਠਾਰਾਂ ਇਹਨੇ ਚੱਲ ਰਾਣੀ।
ਲਓ ਜੀ, ਹੁਣ ਆ ਵੀ ਆਪਾਂ ਨੂੰ ਗੈਸ ਕਰਕੇ ਦੱਸਿਓ ਵੀ ਕਿਹੜਾ ਸ਼ਹਿਰ ਹੈ ਇਹ, ਕਿੱਥੇ ਪਹੁੰਚ ਗਏ ਆਪਾਂ। ਆਹ ਦੇਖੋ ਜੀ। ਆਹ ਦੇਖੋ ਜੀ।
ਕੀ ਦੇਖ ਰਹੀ ਹੈ? ਬਲੂਟੂਥ ਕੱਢ, ਨੈਟ ਨਹੀਂ ਚੱਲ।
ਲਓ ਜੀ, ਹੁਣ ਆਪਾਂ ਪਹੁੰਚ ਗਏ ਸ਼ਹਿਰ ਭਵਾਨੀਗੜ੍ਹ ਦੇ ਵਿੱਚ। ਆਹ ਦੇਖੋ ਜੀ, ਭਵਾਨੀਗੜ੍ਹ ਦਾ ਤਾਂ ਬਿਲਕੁਲ ਨਕਸ਼ਾ ਹੀ ਬਦਲਿਆ ਪਿਆ ਹੈ। ਆਹ ਦੇਖੋ ਜੀ, ਪਹਿਲਾਂ ਵਾਲਾ ਕੋਈ ਰੋਡ ਨਹੀਂ ਰਿਹਾ ਹੈਗਾ ਇੱਥੇ। ਲਓ ਜੀ, ਹੁਣ ਗੈਸ ਕਰਿਓ ਅਸੀਂ ਕਿਹਦੇ ਕੋਲੇ ਜਾ ਰਹੇ ਹਾਂਗੇ। ਉੱਥੇ ਸਾਡੇ ਰਿਲੇਟਿਵ ਨੇਗੇ। ਆਹ ਦੇਖੋ ਜੀ, ਅਸੀਂ ਪਹੁੰਚ ਗਏ ਖਾਨ ਖਾਨ ਹਸਪੀਟਲ 'ਚ। ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕਿਹਦੇ ਕੋਲੇ ਆਏ ਆਂਗੇ। ਇੱਥੇ ਆਪਾਂ ਮੇਰੀ ਭਤੀਜੀ ਕੋਲੇ ਆਏ ਆ। ਉਹਨਾਂ ਕੋਲ ਇੱਕ ਨਿੱਕੀ ਜਿਹੀ ਬੇਬੀ ਹੋਈ ਹੈ, ਜਿਹਨੂੰ ਆਪਾਂ ਕਹਿੰਦੇ ਵੀ ਪਹਿਲੀ ਲਸਮੀ ਹੈਗੀ। ਆਓ ਚਲੋ ਦਿਖਾਉਂਦੇ ਆ ਤੁਹਾਨੂੰ ਹੁਣ ਆਪਾਂ।
ਆ ਲਓ ਜੀ, ਅਸੀਂ ਦਿਖਾਉਂਦੇ ਨਿੱਕੀ ਜੀ ਬੇਬੀ ਤੁਹਾਨੂੰ, ਜਿਹਨੂੰ ਮੰਨਿਆ ਜਾਂਦਾ ਪਹਿਲੀ ਲక్ష్ਮੀ। ਆ ਦੇਖੋ ਜੀ, ਇਹ ਤਾਂ ਮੂੰਹ ਹੀ ਹੋਰ ਪਾਸੇ ਕਰ ਲਿਆ।
ਲੈ, ਐ ਕਰਨੀ ਅਸੀਂ ਤਾਂ ਲਾਣਾ ਵਾਲਾ ਹੋਰ ਆ ਰਿਹਾ।
ਹਾਏ। ਆ ਦੇਖੋ ਜੀ, ਗੀਤ ਵੀ ਗਾਉਂਦੀ ਆ ਇਹ। ਵਾਹ ਵਾਹ, ਆ ਦੇਖ। ਲਓ ਜੀ, ਸਾਡੇ ਆ ਗਈ ਇੱਕ ਨਿੱਕੀ ਜਿਹੀ ਬੇਬੀ। ਹੁਣ ਆਪਾਂ ਇਹਦਾ ਕੱਟ ਦਿਆਂਗੇ ਕੇਕ। ਚਲੋ ਜੀ, ਤੁਹਾਨੂੰ ਦਿਖਾਉਂਦੇ ਆਂਗੇ ਆਪਾਂ ਹੁਣ। ਆਓ ਬਈ।
ਕਿੰਨੀ ਕਿਊਟ ਆ ਇਹ ਕਮਰੇ ਚ, ਉਹ ਕਮਰੇ ਚ।
ਉਹ ਦੇਖੋ ਜੀ, welcome baby.
ਪਹਿਲਾਂ ਕੁੜੀ ਨੂੰ ਫੜ ਤੂੰ।
ਮੂਰੇ ਜਾ ਪੁੱਤ।
ਮੂਰੇ ਹੋਇਆ।
ਨਹੀਂ, ਤੂੰ ਇਹ ਦੇ ਵਿਚਾਲੇ ਬਹਿ ਜਾ।
ਤੂੰ ਐ ਕਰ, ਉਰੇ ਜੀ ਆ।
ਇਹ ਕਾਹਨੂੰ, ਤੂੰ ਮੂਰੇ ਬਿਠਾ ਲੈ।
ਲਓ ਜੀ, ਹੁਣ ਅਸੀਂ ਵਾਪਸ ਚੱਲ ਪਏ, ਠੀਕ ਹੈ। ਲਓ ਜੀ, ਹੁਣ ਅਸੀਂ ਘਰ ਵਾਪਸ ਜਾ ਰਹੇ ਹਾਂਗੇ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਕਮੈਂਟਾਂ ਦੇ ਵਿੱਚ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ।